ਕਿੱਦਾਂ ਦੇ ਹਾਲਾਤ ਰਹੇ ਨੇ ਸਾਰਾ ਕੁਝ ਉੱਤੇ ਛੱਡ ਛੱਡ ਗਏ ਜਦੋਂ ਅੱਧਰ ਆਏ ਤੁਸੀਂ ਕਿਦਾਂ ਮਨ ਦੇ ਵਿੱਚ ਲੱਗਦਾ ਸੀ ਕਿਦਾਂ ਨਾ ਹੁੰਦਾ ਜੀ ਆਹ ਸਾਜਾ ਪਾਣੀ ਕੋਈ ਨਹੀਂ ਢੋ ਲਿਆ ਜੀ ਆਹ ਤਾਂ ਕੁਛ ਨਹੀਂ ਬਿਗੜਿਆ ਇਹ ਸੇ ਜਾਣਿਆ ਚ ਜਾਂਦੇ ਗਏ ਨਾ ਸਭ ਕੁਝ ਦਿੱਤਾ ਹੁਣ ਤੁਹਾਡੇ ਸਾਹਮਣੇ ਸਭ ਕੁਝ ਜਾਣਿਆ ਨਹੀਂ ਜੀ ਪਰ ਕਿਤੇ ਨਾ ਕਿਤੇ ਪਾਪਾ ਜੀ ਅੱਜ ਵੀ ਯਾਦ ਆਉਂਦੇ ਹੁਣ ਉਹ ਯਾਰਾ ਦੋਸਤਾਂ ਦੀ ਮੇਰੇ ਕੱਟਿਆਂ ਨਾਲ ਰਹਿੰਦੇ ਸੀ ਨਹੀਂ ਨਹੀਂ ਉਹ ਯਾਦ ਆਉਂਦੇ ਨਾ ਹੁਣ ਯਾਦ ਨਹੀਂ ਸਕਦਾ ਜੀ ਜਾਣ ਨਹੀਂ ਸਕਦੇ ਫੇਰੇ ਕਿੱਦਾਂ ਫਿਰੋਤੇ ਬੈੰਦੇ ਸੀ ਦਰਖਤਾ ਦੇ ਥੱਲੇ ਕਿੱਦਾਂ ਦਾ ਨਜ਼ਾਰਾ ਸੀ ਉਤੋਂ ਦਾ ਵੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੇਖਣ ਸੁਣਨ ਲਈ ਘੱਲਾ ਜੀ ਉਹਦੇ ਸਾਰੇ ਕਿੱਥੇ ਬੈੰਦੇ ਸਨ ਜੀ ਉਹ ਝੁੰਦੇ ਸਨ ਉਹ ਜੂਮ ਲੈ ਵਾਂਗੇ ਦੂਜੇ ਲੋਕ ਦੇਖੀਏ ਫੇਰੇ ਵੀ ਨਹੀਂ ਜਿਹੜੇ ਗੁਰਗੜਿਆਣਾ ਕਮਾ ਬੇਲ ਨਾ ਮਾਜ ਆ ਜੱਬੀ ਉਹ ਲੌਟ ਆ ਰਹੇ ਬੁਰਖਾ ਲੌਮੀਓ ਜਹਾਵਾਂ ਜਾ ਵੀ ਕਿਦਾ ਸੇ ਪਿਆਰ ਕਿੰਨਾ ਗਹੀ ਉਧਰ ਪਿਆਰ ਦੱਸੋ ਉਹ ਪਿਆਰ ਵਾਲੀ ਤੇ ਗਵਾਲੀ ਛੱਡ ਤੱਕ ਜਿਹੜਾ ਖਾਂ ਜਾਣਦੇ ਨੇ ਜੀ ਜਾਣਦੇ ਨੇ ਨਾ ਜੇ ਜੀ ਬਿੱਚ ਜਿਹੜਾ ਘਰਾਬ ਨਹੀਂ ਖਾਣੋ ਤੇ ਉਹ ਜੰਡੀ ਗੋਂਡੀ ਦਾ ਜਾਗਣੀ ਹੈ ਕੁੜੀਆਗੇ ਕੁੜੀਲਾ ਜਾਂਦੇ ਗੋਂਡੀ ਗੋਂਡੀ ਵੀ ਲਾ ਜਾਂਦੇ ਜੀ ਮਨ ਚ ਨਹੀਂ ਕਦੇ ਆਇਆ ਕਿ ਤੁਸੀਂ ਮਨ ਦੇ ਵਿੱਚ ਹੋਏਗੀ ਮੈਂ ਉਹਨਾਂ ਨੂੰ ਉੱਥੇ ਮਿਲਣ ਜਾਣਾ ਮੈਂ ਜਾਣਾ ਪਾਕਿਸਤਾਨ ਆਇਆ ਕਦੇ ਮਨ ਨਹੀਂ ਨਹੀਂ ਮਨ ਦੇ ਵਿੱਚ ਜਾਂਦਾ ਜੀ ਪਰ ਜੇ ਖੁੱਲੀ ਛੁੱਟੀ ਹੋਏ ਨਾ ਖੁੱਲੀ ਛੁੱਟੀ ਜੀ ਤੇ ਇਹ ਆਸਾ ਗਿਓ ਜੀ ਤੇ ਜਾ ਗਏ ਤਦੋਂ ਕਿ ਮੁੰਡੇ ਨੂੰ ਆ ਕੇ ਮੋਟਰਸਾਈਕਲ ਭੜੀ ਜਾਣਾ ਹਾਂ ਤੇ ਨਾਲ ਹੀ ਚੱਲ ਜਾਣਾ ਓਏ ਆ ਓਏ ਨੇੜੇ ਹੀ ਆ ਤੂੰ ਛੋੜਿਆ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ ਤੁਸੀਂ ਅਕਸਰ ਗਾਣਾ ਵੀ ਸੁਣਿਆ ਹੈ ਅੱਜ ਆਪਾਂ ਬਾਪੂ ਨਾਲ ਗੱਲ ਕਰਾਂਗੇ ਕਿ ਸਾਨੂੰ ਲਾਹੌਰ ਦੀਆਂ ਗੱਲਾਂ ਸੁਣਾਣਗੇ ਆਪਣੇ ਪਿੰਡੇ ਤੇ ਹੰਡਾਇਆ ਸਾਰਾ ਦਰਦ ਕਹਿੰਦੇ ਨੇ ਕਿ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਤੇ ਉਦੋਂ ਹਾਲਾਤ ਕੀ ਸੀ ਅੱਜ ਜਦੋਂ ਆਪਾਂ ਉਹ ਫਿਲਮਾਂ ਦੇ ਵਿੱਚ ਜਾਂ ਗੱਲਾਂ ਸੁਣਦੀਆਂ ਜਾਂ ਕਰਦੇ ਆ ਆਪਣੇ ਬਜ਼ੁਰਗਾਂ ਕੋਲੋਂ ਸੁਣਦੇ ਆ ਤਾਂ ਅੱਜ ਵੀ ਕਿਤੇ ਨਾ ਕਿਤੇ ਸਾਡੇ ਲੂਣ ਕੰਡੇ ਖੜੇ ਹੁੰਦੇ ਨੇ ਆਪਾਂ ਗੱਲਬਾਤ ਕਰਾਂਗੇ ਕੀ ਨਾਮ ਹੈ ਸੋ ਨਮਸਕਾਰ ਬਾਪਾ ਜੀ ਕੀ ਨਾਮ ਜੇ ਗੁਰਨਜਨ ਗੁਰਨਚੰਦ ਜੀ ਕਿੰਨੀ ਉਮਰ ਆ ਤੁਹਾਡੀ 93 ਸਾਲ ਹੋ ਜਾਂਦੇ ਤੇ ਪਿੰਡ ਕਿਹੜਾ ਤੁਹਾਡਾ ਪਿੰਡ ਸੋਲ ਸੀ ਪਾਕਿਸਤਾਨ ਦੇ ਵਿੱਚ ਉਹ ਨਾਲ 10000 ਪੈਂਦਾ ਜੀ ਕਿਦੋਂ ਫਿਰ ਜਦੋਂ ਵੰਡ ਹੋਈਏ ਤੇ ਕਿਦੋਂ ਤੁਸੀਂ ਇੱਥੇ ਆ ਕੇ ਵਸੇ ਹੋ ਕਿੱਦਾਂ ਦੇ ਹਾਲਾਤ ਸੀ ਉਹ ਲੋ ਸਾਨੂੰ ਮਿੱਟੀ ਦੀ ਨਾਲ ਹੀ ਅਸੀਂ ਆਏ ਸੀ ਜੀ ਤੇ ਉਹਨਾਂ ਨੇ ਸਾਨੂੰ ਰਾਤ ਹੀ ਰਹਿਆ ਉਹਦੇ ਸਕੂਲ ਦੀ ਜੀ ਅੱਗੇ ਦੁਨੀਆ ਬੜੀ ਸੀ ਉਦੋਂ ਜੀ ਉਹ ਘਰ ਅਗਲੇ ਦਿਨ ਇੱਥੋਂ ਹੋਰ ਪਰੇ ਤੱਕ ਗਏ ਬੇਦੇਰੀ ਦੇ ਜੀ ਫੌਜੀ ਆ ਗਏ ਸਾਰੇ ਮੈਦੋਂ ਜੀ ਸਾਰੇ ਆ ਗਏ ਸਾ ਤੇ 12 ਨੂੰ ਇੱਥੇ ਆਇਆ 12 ਜਨਵਰੀ ਨੂੰ 11 ਨੂੰ ਘਰੋਂ ਦੁਰੇ ਆ ਤੇ 12 ਨੂੰ ਡੇਰੇ ਆ ਗਏ ਆ ਰਾਤ ਦੇਖ ਰਹੇ ਆ ਨਰਵਾ ਜੀ ਤੇ 13 ਨੂੰ ਲੋਈ ਸੀ ਲੋਈ 13 ਨੂੰ ਯਾਰ ਜੀ 13 ਨੂੰ ਹਾਂਜੀ ਹਾਂਜੀ ਬਾਪਾ ਜੀ ਬਗਾਨਾ ਸੋਪਾ 10 ਕਿੱਦਾਂ ਦੇ ਹਾਲਾਤ ਰਹੇ ਨੇ ਸਾਰਾ ਕੁਝ ਉੱਥੇ ਛੱਡ ਛੱਡ ਕੇ ਜਦੋਂ ਅੱਧਰ ਆਏ ਤੁਸੀਂ ਕਿੱਦਾਂ ਮਨ ਦੇ ਵਿੱਚ ਲੱਗਦਾ ਹੀ ਕਿੱਦਾਂ ਨਾ ਹੁੰਦਾ ਜੀ ਸਾਡਾ ਮਨ ਕੋਈ ਨਹੀਂ ਡੋਲਿਆ ਜੀ ਆਜਾ ਕੁਛ ਨਹੀਂ ਬਿਗੜਿਆ ਇੱਥੇ ਜਾਣਿਆਂ ਚ ਜਾਂਦੇ ਕਹਿੰਆਂ ਸਭ ਕੁਝ ਦੇ ਤਾਂ ਹੁਣ ਸਾਹਮਣੇ ਸਭ ਕੁਝ ਜਾਨਾ ਮਿਲ ਜਾਣਾ ਜੀ ਸਭ ਕੁਝ ਮਿਲ ਜਾਣਾ ਲੋਕ ਕਿੰਗੇ ਕਹਿੰਦੇ ਆਂ ਬਾਲ ਬੱਚਾ ਠੀਕ ਆ ਜੀ ਬੱਚੇ ਕਿੰਨੇ ਤੁਹਾਡੇ ਆ ਦੋਨੇ ਕਿ ਆ ਬੱਚੇ ਇੱਕ ਉਹ ਮੁੰਡਾ ਉਹ ਵਰਗਾ ਜੀ ਬੱਚੀਆਂ ਬੱਚਿਆਂ ਬਾਈ ਨੇ ਸੋ ਇਧਰ ਆਣ ਕੇ ਪਾਪਾ ਜੀ ਫਿਰ ਕਿਹੜਾ ਕੰਮ ਸਟਾਰਟ ਕੀਤਾ ਆਣ ਕੇ ਕਿਉਂ ਉਧਰ ਤੇ ਸਾਰਾ ਕੁਝ ਛੱਡ ਆਏ ਨਵੇਂ ਸਿਰੇ ਤੋਂ ਇੱਕ ਬਣਾਇਆ ਫਿਰ ਕੰਮ ਸਾਰਾ ਕੁਝ ਜਦੋਂ ਇਹ ਹੋਈ ਜੀ ਮੈਂ ਮੈਂ ਆਉਣ ਮੈਨੂੰ ਕੱਪੜੇ ਦੇ ਕਰਨੇ ਪੈਣਾ ਉਹ ਮੈਂ ਮਜ਼ਦੂਰੀ ਦਾ ਕੰਮ ਨਹੀਂ ਕਰਵਾ ਜੀ ਉਧਰ ਕਿੰਨੀ ਪੈਲੀ ਸੀ ਤੁਹਾਡੀ ਉਧਰ ਸਾਡੇ ਕੋਲ ਇੱਕ ਮਾਸ ਜੀ 12 ਮਹੀਨੇ ਅੱਛਾ ਕੰਮ ਕਰ ਕੀ ਕਰਦੇ ਸੀ ਉਧਰ ਮੇਰੇ ਵਾਏ ਮਾ ਚਾ ਚਾ ਵਾਛਾ ਜਾਈ ਜੋ ਕੋਈ ਦਈਗਾ ਜੋ ਕੰਮ ਨਹੀਂ ਕਰਵਾਉਂਦਾ ਬੜੇ ਕਿਨਾਰੇ ਫਿਰ ਉਧਰ ਤੁਸੀਂ ਉਧਰ ਲੀਆਂ ਦੇਰੀਆਂ ਕੀਤੀਆਂ ਉਹ ਕਿੰਨੀਆਂ ਕਲਾਸਾਂ ਕੀਤੀਆਂ ਤੇ ਉਰਦੂ ਦੇ ਵਿੱਚ ਕੀਤੀਆਂ ਉਹ ਵੀ ਜੀ ਮੁੰਡੇ ਬਾਜਵੇਂ ਦੱਸਣਗੇ ਜੀ ਮੁੰਡੇ ਬਾਜਵੇਂ ਦੱਸਣਗੇ ਕਿਸਾਂ ਪੜਾਈ ਜੀ ਨਾ ਸਰ ਕਿਤੇ ਨਾ ਕਿਤੇ ਪਾਪਾ ਜੀ ਅੱਜ ਵੀ ਯਾਦ ਆਉਂਦੇ ਹੋਣੇ ਉਹ ਯਾਰਾ ਦੋਸਤਾਂ ਦੀ ਮੇਰੇ ਕੱਟਿਆਂ ਨਾਲ ਰਹਿੰਦੇ ਸੀ ਨਾ ਉਹ ਯਾਦ ਆਉਂਦੇ ਨਾ ਹੁਣ ਯਾਦ ਨਹੀਂ ਸਕਦਾ ਨਾ ਜੀ ਯਾ ਨਹੀਂ ਸਕਦੇ ਨਾ ਨਾ ਹੁਣ ਤਾਂ ਕਿਤੇ ਵੀ ਨਹੀਂ ਕੋਈ ਯਾਦ ਆਦਾ ਅਈ ਜੀ ਬੰਦੇ ਦਾ ਅਸਰਾ ਉਹ ਜਾਈ ਦੇ ਨਾਲ ਹੋਰ ਕੋਈ ਮਾ ਠੀਕ ਠਾਕ ਆ ਜੀ ਉਹ ਜੀ ਠੀਕ ਠਾਕ ਆ ਜੀ ਸਵੇਰੇ ਥਾਂ ਕਰਨੀ ਆ ਨਾ ਅੱਜ ਅੱਛਾ ਜੀ ਮਾਗੇ ਦਾ ਉਹ ਨਾਲ ਜੀ ਚਾਰੀ ਦੇ ਸਚਾਰੀ ਹਾਈ ਬਾਗ ਦੇ ਮਾਗੇ ਦਾ ਚਾਰੀ ਤੇ ਕੀ ਰਾਜ ਆ ਚਾਰੀ ਕਹਿੰਦੇ ਨੇ ਚਾਰੀ ਉਹਨੂੰ ਕਾਵੀ ਕਹੇ ਜਾਂਦਾ ਚਾਰੀ ਵੀ ਕਿਹਾ ਜਾਂਦਾ ਪਾਕਿਸਤਾਨ ਦੇ ਵਿੱਚ ਲੋਕ ਜਿਹੜੇ ਨੇ ਇਹਨੂੰ ਜ਼ਿਆਦਾ ਯੂਜ਼ ਕਰਦੇ ਸੀ ਤੇ ਪੰਜਾਬ ਦੇ ਵਿੱਚ ਕੋਈ ਚੰਦ ਬੰਦੇ ਨੇ ਮੇਰੀ ਗੱਲ ਸੁਣਿਆ ਇਹ ਆਏ ਸ਼ੁਗੈ ਨੇ ਜਾਈਦਾ ਇਹ ਤਾਂ ਸ਼ਰਾਬ ਜਰੂਰ ਜਾਈਦਾ ਜੀ ਅੱਗੇ ਅਸੀਂ ਗੱਲ ਦੱਸਦੇ ਨਾ ਵਕੀਲ ਆਂਦਾ ਇਹੋ ਕੀ ਲੰਗਾ ਸੀ ਗੱਲ ਹਾਂਜੀ ਆਂਦਾ ਫਲਾਣਿਆ ਉਹ ਸ਼ਰਾਬ ਪੀਣਾਂ ਉਹਦੇ ਜੋ ਦੀਦਾ ਓਏ ਆ ਗਿਆ ਉਹ ਇਹਨਾਂ ਸ਼ਰਾਬਾਂ ਦੇ ਲਗਾ ਲਓ ਉਹ ਆਂਦਾ ਜੋ ਹਮਾ ਸਾਗ ਮੀਨੋ ਜੀ ਆਏ ਆ ਨਹੀਂ ਆਂਦਾ ਬੁਲਾਣਾ ਲਾਲ ਨਹੀਂ ਦੇ ਗਿਆ ਦੁੱਧਿਆ ਮਾਪੇ ਘੜਾ ਲੈਣਾਂ ਜੀ ਜੀ ਕੀ ਗੱਲ ਸੁ ਪਾਪਾ ਫਿਰ ਕਿੱਦਾਂ ਫਿਰੋਤੇ ਬੈਂਦੇ ਸੀ ਦਰਖਤਾਂ ਦੇ ਥੱਲੇ ਕਿੱਦਾਂ ਦਾ ਨਜ਼ਾਰਾ ਆਈ ਉਹ ਤੂੰ ਤਾਂ ਉਹ ਵੀ ਸਾਡੇ ਦਰਸ਼ਕਾਂ ਨੂੰ ਦੇਖਣ ਸੁਣਨ ਆਈ ਗੱਲ ਆ ਜੀ ਉਹਦੇ ਸਾਰੇ ਕਿੱਥੇ ਬੈਂਦੇ ਤਾਂ ਜੀ ਖੁਸ਼ ਹੁੰਦੇ ਸਨ ਜੀ ਖੁਸ਼ ਹੁੰਦੇ ਫਾਨੀ ਕਿ ਤੁਝੇ ਲੋ ਬੇਖੀਏ ਫਿਰ ਇਹ ਬੀਨੇ ਜੇਗੇ ਨਾ ਗੁੜ ਘੜਿਆ ਨਾ ਕਮਬੇਲ ਨਾ ਮਾਜਾ ਅੱਜ ਅਭੀ ਉਹ ਲਾਉਂ ਉਤਾਰੇ ਗੁੜ ਖਾਉਂ ਰੌਂਉਂ ਭੀਓ ਉਹ ਜਹਾਂ ਜਗ ਭੀ ਕੇ ਦਾ ਸੇ ਜੀ ਉਹ ਜ ਆਪਣੇ ਜੀ ਨੂੰ ਨਹੀਂ ਉਹ ਵੀ ਨਹੀਂ ਦਿੰਦੇ ਇੱਥੋਂ ਤਾਂ ਨਹੀਂ ਗੱਲ ਪੁੱਜ ਗਈ ਆ ਕਿੰਨੀਆਂ ਕਲਾਸਾਂ ਫਿਰ ਉਰਦੂ ਦੇ ਵਿੱਚ ਕੀਤੀਆਂ ਪੂਰਨ ਚੰਦ ਨੇ ਉਧਰ ਪਾਕਿਸਤਾਨ ਦੇ ਵਿੱਚ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਮੈਂ ਉਹਨਾਂ ਨੂੰ ਪਤਾ ਹੀ ਆ ਯਾਰ ਪਹਿਲਾਂ ਪ੍ਰਾਇਮਰੀ ਕੀਤੀ ਮੇਰੇ ਜੀ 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 ਬਸ ਉਰਦੂ ਦੇ ਵਿੱਚ ਆ ਮੰਡੇਡਾ ਜੀ ਰਿਆ ਜੀ ਮੰਡੇਡਾ ਜੀ ਤਾਂ ਗਈ ਸੁਣ ਸੁਣ ਫਸਟ ਆਂਦੇ ਰੇ ਫਿਰ ਪੜਾ ਸਕੂਲ ਜਿਹੜਾ ਆ ਉਸ ਤੋਂ ਉਸ ਨੂੰ ਜਨਕਾੜੀ ਕੀ ਨਾ ਹੈ ਸਕੂਲ ਦਾ ਵੀ ਦੱਸੋ ਮੁੰਡੇ ਬਾਜੇ अच्छा ओ बज गया स्कूल ਜਿਹੜਾ ਸੀ ਨਾ ਉਹ ਸਾਡੇ ਉੱਤੇ ਲਗਾ ਹੀ ਪੈਣਾ ਤੇ ਨਾ ਹਿੰਦਵਾਨਾ ਆ ਗਿਆ ਭਈ ਸਾਡੇ ਅਣਜਾਣੇ ਨਹੀਂ ਜੀ ਮਰ ਸਕਦੇ ਜੀ ਚੱਕੋ ਆਹਨੇ ਤੇ ਲੱਗਦੇ ਨੇ ਮੁੰਡੇ ਦੇ ਸਾਹਮਣੇ ਆਖਿਆ ਸੀ ਜੀ ਜੀ ਉਹ ਫਿਰ ਮੁੰਡੇ ਬਾਜਵੇ ਲੈ ਗਿਆ ਉਹ ਸਰਮਾਨ ਸਰ ਬਾਜਵੇ ਜੀ ਅਸੀਂ ਬੋਖੇ ਜਾਂਦੇ ਆ ਬੱਲ ਅੱਛਾ ਜਿੱਲੀ ਦੋੜੇ ਦੋ ਲਾਲੀਆਂ ਮੜੀਆਂ ਨਹੀਂ ਨਾ ਤੇਰੀ ਨੂੰਹ ਸਹੀ ਉਹ ਸਬੂਲ ਦਾ ਆਪਣੇ ਘਰਾਂ ਨੂੰ ਜੀ ਉਹ ਲੱਗੇ ਜੀ ਪਹਿਲਾਂ ਅਨੋਗਣਣੀ ਇਥੇ ਮਾਇਦਰੋ ਦੇ ਪੜਨਿੰ ਲੋਕਾਂ ਨੂੰ ਗਿਆਨੀ ਨਹੀਂ ਜੀ ਪੜਾਈ ਤੋਂ ਬਿਗਾਦਾ ਇਨਸਾਨੀ ਨਹੀਂ ਬਣ ਸਕਦਾ ਇਸ ਤਰ੍ਹਾਂ ਜੀ ਨਹੀਂ ਬਣ ਇਹ ਖਾ ਬੜੀ ਗੱਲ ਧਿਆਨ ਇਹ ਕੋ ਸੋਪਾ ਪੜੀ ਪਿਆਰ ਕਿੰਨਾ ਗੀ ਉਧਰ ਪਿਆਰ ਦੱਸੋ ਪਿਆਰ ਪਿਆਰ ਆ ਜੇ ਤੇ ਬਾਲੀ ਛੱਡ ਕਹਿੰਦੇ ਜੇ ਦਾ ਖਾ ਜਾਣਦੇ ਨੇ ਜੀ ਜਾਣਦੇ ਨੇ ਸਾਨੂੰ ਕਿਸੇ ਜੀ ਬੀਜਾ ਖਰਾਬ ਨਹੀਂ ਖਣੋ ਤੇ ਹੋ ਜਦ ਵਾਂਡੇ ਵਾਂਡੇ ਦਾ ਜਾਗਦੇ ਪੁੜਿਆਗੇ ਪੁੜਿਲਾ ਜਾਂਦੇ ਵਾਂਡੇ ਵਾਂਡੇ ਨਹੀਂ ਲਾ ਜਾਂਦੇ ਜੀ ਸੋ ਪਾਪਾ ਜੀ ਫਿਰ ਉਧਰ ਦੀ ਕੋਈ ਪੁਰਾਣੀ ਯਾਦ ਦੱਸੋ ਕਿ ਜਦੋਂ ਸਾਰੇ ਇਕੱਠੇ ਬੈ ਕੇ ਧਿਆਨ ਕੇ ਕਹਿੰਦੇ ਪੂਰਨ ਚੰਦ ਜੀ ਇਹ ਗੱਲ ਸੁਣਾਓ ਜੀ ਐਦਾ ਕਰੋ ਕਿਦਾਂ ਦੀਆਂ ਢੋਲੇ ਦੀਆਂ ਲਾਂਦੇ ਗੱਲਾਂ ਬਾਤਾਂ ਸਾਰੇ ਮਨ ਖੁਸ਼ੀ-ਖੁਸ਼ ਰਹਿੰਦੇ ਜੀ ਅਜਿਹੇ ਲੰਗਮ ਦੇ ਗਉਣ ਆਏ ਜਣੋ ਗੋਵਰਾੜੇ ਰਹੇ ਅੱਗੇ ਸਾਨੂੰ ਕੋਈ ਗੱਲਾਂ ਪੜਦੇ ਹਨ ਕਹਾਵਾ ਬੜ ਜਾਂਦੇ ਹਨ ਜੀ ਕਿੰਗਿਆ ਗਦਾਬਾਂ ਚੰਗਿਆ ਲੋਕਾਂ ਨਹੀਂ ਆ ਜਿਵੇਂ ਜਸਾਨ ਸੁਪਾ ਪਾਦੀ ਜਦੋਂ ਇਹ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਹੈ ਉਦੋਂ ਦੇ ਹਾਲਾਤ ਦੱਸੋ ਕਿਦਾਂ ਦੇ ਹਾਲਾਤ ਸੀ ਸਾਰਾ ਕੁਝ ਛੱਡ ਕੇ ਬੱਚੇ ਸਾਰਾ ਕੁਝ ਪਰਿਵਾਰ ਆ ਜਾਣਾ ਜੀ ਲੰਬੜ ਜਿਹੜਾ ਸੀ ਨਾ ਕਾਲੋ ਮੈਂ ਅਜੋ ਉੱਥੇ ਖਲੋਤੇ ਜੇ ਸਾ ਘਰੋਂ ਫਟ ਗਈ ਦੀ ਨੂਰ ਜੀ

Oh, نا, سامنے نٹے سن بڑھے ماں پی بھی چڈ آئے سن ایک بڑی بڑی شادی ہے کہ بڑا بڑا شادی ہے جیلا بڑا بڑا شادی ہے بڑے, بڑے محمد تشریف تھا جی پانی نہیں تھا خود ہو لیا اندھے جی اور رہا گیا تو وہ پھر وہ تھے ہی مریا تھا جی تو بڑی بھی مار چھڑی ہوئے گی جائے مار گئی ہوئے گی تینوں کو دینا آنے یہ تو اب جو کھان ہی نہیں کھان ایڈی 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 ਮਨ ਚ ਨਹੀਂ ਕਦੇ ਆਇਆ ਕਿ ਤੁਸੀਂ ਮਨ ਦੇ ਵਿੱਚ ਹੋਏ ਕਿ ਮੈਂ ਉਹਨਾਂ ਨੂੰ ਉੱਥੇ ਮਿਲਣ ਜਾਣਾ ਮੈਂ ਜਾਣਾ ਪਾਕਿਸਤਾਨ ਆਇਆ ਕਦੇ ਮਨ ਨਹੀਂ ਨਹੀਂ ਮਨ ਦੇ ਵਿੱਚ ਜਾਂਦਾ ਜੀ ਭਾਵੇਂ ਖੁੱਲੀ ਛੁੱਟੀ ਹੋਏ ਨਾ ਖੁੱਲੀ ਛੁੱਟੀ ਤੁਸੀਂ ਜਾ ਸਕਦੇ ਹੋ ਜੇ ਭੇਜਿਆ ਗਿਆ ਇਹ ਦੇਖੋ ਕਿ ਮੁੰਡੇ ਨੂੰ ਆ ਕੇ ਮੋਟਰਸਾਈਕਲ ਬੜੀ ਜਾਣਾ ਹੱਥ ਨਾਲ ਹੀ ਚੱਲ ਜਾਣਾ ਓਏ ਆ ਓਏ ਨੇੜੇ ਹੀ ਆ ਤੂੰ ਸੋਣਾ ਔਰ ਗਦਰਪੁਰ ਦੋ ਜਾਈਏ ਨਾ ਇਹ ਜਿੱਥੇ ਰਸਤਾ ਬਣਿਆ ਜੀ ਨਰਵਾੜਾ ਸਾਡਾ ਜਹਾਂ ਲਿਆ ਰਾ ਜੀ ਸਾਡੇ ਪਿੰਡ ਇਧਰ ਨਾਲ ਜੀ ਕਿ ਉਹ ਛੋਲ ਛੱਲਿਆ ਜਾਈਏ ਨਾ ਬਿਲਕੁਲ ਹੋਰ ਬੋ ਮਿਲ ਕਾ ਤੋਹ ਜਾਂਦਾ ਜੇਰੇ ਤੁਹਾਡੇ ਉੱਤੇ ਯਾਰ ਦੋਸਤ ਸੱਜਣ ਮਿੱਤਰ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਵੱਲੋਂ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਆਓ ਵਾਹਨ ਦੁਆ ਸਲਾਮੀਆਂ ਹੋਰ ਕੀ ਨਾਖਣਾ ਜੀ ਜੇ ਕੋਈ ਸੁਣਦਾ ਉਹ ਵਿੰਦਾ ਤੇ ਮੇਰੇ ਵੱਲੋਂ ਦੁਆ ਸਲਾਮ ਹੈ ਮਰਾਜੀ ਬਾਜੀ ਜੀ ਮੈਂ ਠੀਕ ਠਾਕ ਹਾਂ ਜੀ ਤੰਦਰੁਸਤ ਆ ਠੀਕ ਠਾਕ ਆ ਉਮਰ ਠੀਕ ਬੜੇ ਜੀ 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 ਸੋ ਗੱਲਬਾਤ ਕੀਤੀ ਹੈ ਜੀ ਬਾਪੂ ਫੇਰ ਦੁਬਾਰਾ ਦੱਸ ਗੱਲਾਂ ਲਾਹੌਰ ਦੀਆਂ ਸੋ ਤੁਸੀਂ ਸੁਣਿਆ 94 ਸਾਲ ਦੀ ਉਮਰ ਹੈ ਤੇ ਅੱਜ ਵੀ ਕਿਤੇ ਨਾ ਕਿਤੇ ਪ੍ਰਾਣੀਆਂ ਖਰਾਕਾਂ ਖਾਧੀਆਂ ਨੇ ਤੇ ਅੱਜ ਵੀ ਪੂਰੀ ਤਰ੍ਹਾਂ ਤੰਦਰੁਸਤ ਨੇ ਪੂਰਨ ਚੰਦ ਜੀ ਪਾਕਿਸਤਾਨ ਤੋਂ ਜਦੋਂ ਵੰਡ ਹੋਈ ਹੈ ਹਿੰਦੁਸਤਾਨ ਤੇ ਪਾਕਿਸਤਾਨ ਦੀ ਉਦੋਂ ਅੱਥੇ ਆਣ ਕੇ ਬਟਾਲਾ ਸ਼ਹਿਰ ਦੇ ਵਿੱਚ ਵਸੇ ਨੇ ਕਿਤੇ ਨਾ ਕਿਤੇ ਮਿਹਨਤ ਕੀਤੀ ਹੈ ਵਪਾਰ ਕੀਤਾ ਕੱਪੜੇ ਦਾ ਉਸ ਤੋਂ ਬਾਅਦ ਆਪਣੇ ਬੱਚੇ ਪੜਾਏ ਨੇ ਸਾਰੇ ਬੱਚੇ ਆਪਣੇ ਸੈੱਟ ਕੀਤੇ ਨੇ ਤੇ ਬੜਾ ਵਧੀਆ ਲੱਗਦਾ ਕਹਿੰਦੇ ਨੇ ਕਿ ਆਪਾਂ ਪੁੱਛਿਆ ਕਿ ਪਾਕਿਸਤਾਨ ਜਾਣਾ ਚਾਹੁੰਦੇ ਹੋ ਕਹਿੰਦੇ ਜਾਣਾ ਤੇ ਚਾਹੁੰਦੇ ਆ ਪਰ ਕਿਤੇ ਨਾ ਕਿਤੇ ਜਿਹੜੀ ਪਾਸਪੋਰਟ ਦੀ ਇੱਕ ਸ਼ਰਤ ਰੱਖੀਏ ਉਹ ਨਾ ਹੋਵੇ ਤਾਂ ਅੱਜ ਹੀ ਆਪਾਂ ਉੱਥੇ ਪਹੁੰਚ ਜਾਈਏ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਪੌਣ ਅਗਰਵਾਲ ਦੇ ਨਾਲ ਲਕੀ ਰਾਜਪੂਤ ਗੁਰਦਾਸਪੁਰ